52 ਕਲੀਆਂ ਵਾਲਾ ਚੋਲਾ ਕਿਸ ਗੁਰੂ ਸਾਹਿਬ ਜੀ ਨੇ ਪਾਇਆ ਸੀ? ਅਗਰ ਆਪ ਜੀ ਨੂੰ ਇਸ ਸਵਾਲ ਦਾ ਜਵਾਬ ਪਤਾ ਹੈ ਤਾਂ ਕਮੈਂਟ ਕਰੋ। ਵੀਡੀਓ ਵਧੀਆ ਲੱਗੇ, ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਵੀਡੀਓ ਨੂੰ ਵੱਧ ਤੋਂ ਵੱਧ ਬੱਚਿਆਂ ਨਾਲ ਜ਼ਰੂਰ ਸਾਂਝੀ ਕਰਿਆ ਕਰੋ ਤਾਂ ਕਿ ਬੱਚੇ ਸਿੱਖ ਇਤਿਹਾਸ ਨਾਲ ਜੁੜ ਸਕਣ। ਸੋ ਇਸ ਸਵਾਲ ਦਾ ਸਹੀ ਜਵਾਬ ਹੈ ਜੀ, 52 ਕਲੀਆਂ ਵਾਲਾ ਚੋਲਾ ਛੇਵੇਂ ਗੁਰੂ ਸਾਹਿਬ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਪਾਇਆ ਸੀ।
ਗੁਰੂ ਰਾਮਦਾਸ ਜੀ ਦੀ ਸੁਪਤਨੀ ਦਾ ਕੀ ਨਾਮ ਸੀ? ਗੁਰੂ ਰਾਮਦਾਸ ਜੀ ਦੀ ਸੁਪਤਨੀ ਦਾ ਕੀ ਨਾਮ ਸੀ? ਜਿਨ੍ਹਾਂ ਨੂੰ ਜਵਾਬ ਪਤਾ ਹੈ, ਕਮੈਂਟ ਰਾਹੀਂ ਜਵਾਬ ਦੇ ਸਕਦੇ ਹਨ। ਤੇ ਦੂਸਰਾ ਸਵਾਲ ਇਸੇ ਦੇ ਨਾਲ ਜੁੜਿਆ ਹੋਇਆ, ਗੁਰੂ ਰਾਮਦਾਸ ਜੀ ਦੀ ਸੁਪਤਨੀ ਦੇ ਪਿਤਾ ਜੀ ਦਾ ਕੀ ਨਾਮ ਸੀ? ਜੀ ਹਾਂ, ਗੁਰੂ ਰਾਮਦਾਸ ਜੀ ਦੀ ਸੁਪਤਨੀ ਦੇ ਪਿਤਾ ਜੀ ਦਾ ਕੀ ਨਾਮ ਸੀ? ਇਹ ਦੂਸਰਾ ਸਵਾਲ ਹੈ। ਤੇ ਜਿਨ੍ਹਾਂ ਨੂੰ ਸਵਾਲਾਂ ਦਾ ਜਵਾਬ ਪਤਾ ਹੈ, ਕਮੈਂਟ ਰਾਹੀਂ ਜਵਾਬ ਦੇ ਸਕਦੇ ਹਨ। ਜਿਨ੍ਹਾਂ ਨੂੰ ਨਹੀਂ ਪਤਾ, ਕੁਝ ਸੈਕਿੰਡ ਵੇਟ ਕਰੋ, ਜਲਦੀ ਹੀ ਤੁਹਾਨੂੰ ਇਸ ਸਵਾਲ ਦਾ ਜਵਾਬ ਮਿਲ ਜਾਵੇਗਾ। ਸੋ ਇਹਨਾਂ ਸਵਾਲਾਂ ਦੇ ਸਹੀ ਜਵਾਬ ਹਨ ਜੀ, ਗੁਰੂ ਰਾਮਦਾਸ ਜੀ ਦੀ ਸੁਪਤਨੀ ਦਾ ਨਾਮ ਸੀਗਾ ਬੀਬੀ ਭਾਨੀ ਜੀ ਤੇ ਬੀਬੀ ਭਾਨੀ ਜੀ ਦੇ ਪਿਤਾ ਜੀ ਦਾ ਨਾਮ ਸੀ ਗੁਰੂ ਅਮਰਦਾਸ ਜੀ।
ਅੰਮ੍ਰਿਤਸਰ ਦੇ ਪੰਜ ਇਤਿਹਾਸਿਕ ਸਰੋਵਰਾਂ ਦੇ ਕੀ ਨਾਮ ਹਨ? ਜੇ ਤੁਹਾਨੂੰ ਇਸ ਸਵਾਲ ਦਾ ਜਵਾਬ ਪਤਾ ਹੈ ਤਾਂ ਕਮੈਂਟ ਕਰੋ। ਵੀਡੀਓ ਵਧੀਆ ਲੱਗੇ, ਲਾਈਕ ਸ਼ੇਅਰ ਜ਼ਰੂਰ ਕਰਿਓ। ਤੇ ਕੁਝ ਵੀਰ ਭੈਣ ਕਹਿੰਦੇ ਹਨ ਕਿ ਤੁਸੀਂ ਜਵਾਬ ਦੇਣ ਵਿੱਚ ਬਹੁਤ ਜਲਦੀ ਕਰਦੇ ਹੋ ਤੇ ਸਾਨੂੰ ਜਵਾਬ ਟਾਈਪ ਕਰਨ ਵਿੱਚ ਟਾਈਮ ਲੱਗਦਾ, ਤਾਂ ਉਹਨਾਂ ਨੂੰ ਬੇਨਤੀ ਹੈ ਕਿ ਉਹ ਵੀਡੀਓ ਨੂੰ ਪਾਊਚ ਕਰਕੇ ਇਸ ਸਵਾਲ ਦਾ ਜਵਾਬ ਦੇ ਸਕਦੇ ਹਨ। ਤੇ ਹੁਣ ਆਪਾਂ ਦੱਸਦੇ ਹਾਂ ਜੀ ਪੰਜ ਇਤਿਹਾਸਿਕ ਸਰੋਵਰਾਂ ਦੇ ਨਾਮ। ਤੇ ਉਹ ਪੰਜ ਇਤਿਹਾਸਿਕ ਸਰੋਵਰ ਹਨ ਜੀ ਅੰਮ੍ਰਿਤਸਰ ਸਰੋਵਰ, ਰਾਮਸਰ ਸਰੋਵਰ, ਸੰਤੋਖਸਰ ਸਰੋਵਰ, ਕੌਲਸਰ ਸਰੋਵਰ ਅਤੇ ਵਿਵੇਕਸਰ ਸਰੋਵਰ।
ਭਾਈ ਤਾਰੂ ਸਿੰਘ ਜੀ ਦਾ ਜਨਮ ਕਿੱਥੇ ਹੋਇਆ ਸੀ? ਜੇ ਤੁਹਾਨੂੰ ਇਸ ਸਵਾਲ ਦਾ ਜਵਾਬ ਪਤਾ ਹੈ ਤਾਂ ਕਮੈਂਟ ਕਰੋ, ਜੇ ਨਹੀਂ ਤਾਂ ਕੁਝ ਸੈਕਿੰਡ ਵੇਟ ਕਰੋ, ਜਲਦੀ ਹੀ ਤੁਹਾਨੂੰ ਇਸ ਸਵਾਲ ਦਾ ਜਵਾਬ ਮਿਲ ਜਾਵੇਗਾ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਖਾਸ ਕਰ ਬੱਚਿਆਂ ਨਾਲ ਸਾਂਝਾ ਜ਼ਰੂਰ ਕਰਿਓ ਤਾਂ ਕਿ ਸਾਡੇ ਬੱਚੇ ਇਤਿਹਾਸ ਦੇ ਨਾਲ ਜੁੜ ਸਕਣ। ਸੋ ਇਸ ਸਵਾਲ ਦਾ ਸਹੀ ਜਵਾਬ ਹੈ ਜੀ, ਭਾਈ ਤਾਰੂ ਸਿੰਘ ਜੀ ਦਾ ਜਨਮ ਹੋਇਆ ਸੀ ਪਿੰਡ ਪੂਲਾ ਵਿਖੇ। ਪਿੰਡ ਪੂਲਾ ਭਾਰਤ ਪਾਕਿਸਤਾਨ ਦੀ ਵੰਡ ਤੋਂ ਪਹਿਲਾਂ ਜ਼ਿਲ੍ਹਾ ਲਾਹੌਰ ਦੀ ਤਹਿਸੀਲ ਕਸੂਰ ਦੇ ਵਿੱਚ ਪੈਂਦਾ ਸੀ। ਭਾਰਤ ਪਾਕਿਸਤਾਨ ਦੀ ਵੰਡ ਤੋਂ ਬਾਅਦ ਇਹ ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਪੈਂਦਾ ਸੀ ਤੇ ਹੁਣ ਪਿੰਡ ਪੂਲਾ ਜ਼ਿਲ੍ਹਾ ਤਰਨਤਾਰਨ ਦੀ ਤਹਿਸੀਲ ਪੱਟੀ ਵਿੱਚ ਪੈਂਦਾ ਹੈ।
ਭਾਈ ਤਾਰੂ ਸਿੰਘ ਜੀ ਦੀ ਭੈਣ ਦਾ ਕੀ ਨਾਮ ਸੀ? ਕਰੋ ਆਪਣੀ ਸੁਪਰ ਫਿੰਗਰ ਦਾ ਇਸਤੇਮਾਲ ਤੇ ਕਮੈਂਟ ਦੇ ਰਾਹੀਂ ਦਿਓ ਇਸ ਸਵਾਲ ਦਾ ਜਵਾਬ। ਤੇ ਕੁਝ ਵੀਰ ਭੈਣ ਕਹਿੰਦੇ ਹਨ ਕਿ ਤੁਸੀਂ ਜਵਾਬ ਬਹੁਤ ਜਲਦੀ ਦਿੰਦੇ ਹੋ ਤੇ ਸਾਨੂੰ ਆਨਸਰ ਟਾਈਪ ਕਰਨ ਵਿੱਚ ਟਾਈਮ ਲੱਗਦਾ। ਸੋ ਉਹਨਾਂ ਨੂੰ ਰਿਕੁਐਸਟ ਹੈ ਕਿ ਉਹ ਵੀਡੀਓ ਨੂੰ ਪਾਊਚ ਕਰਕੇ ਵੀ ਇਸ ਸਵਾਲ ਦਾ ਜਵਾਬ ਦੇ ਸਕਦੇ ਹਨ। ਸੋ ਇਸ ਸਵਾਲ ਦਾ ਸਹੀ ਜਵਾਬ ਹੈ ਜੀ, ਭਾਈ ਤਾਰੂ ਸਿੰਘ ਜੀ ਦੀ ਭੈਣ ਦਾ ਨਾਮ ਤਾਰੋ ਸੀ।
ਭਾਈ ਤਾਰੂ ਸਿੰਘ ਜੀ ਦੇ ਮਾਤਾ ਜੀ ਅਤੇ ਪਿਤਾ ਜੀ ਦਾ ਕੀ ਨਾਮ ਸੀ? ਜਿਨ੍ਹਾਂ ਨੂੰ ਇਸ ਸਵਾਲ ਦਾ ਜਵਾਬ ਪਤਾ ਹੈ, ਕਮੈਂਟ ਕਰਨ, ਜਿਨ੍ਹਾਂ ਨੂੰ ਨਹੀਂ ਪਤਾ, ਕੁਝ ਸੈਕਿੰਡ ਵੇਟ ਕਰਨ, ਜਲਦੀ ਹੀ ਤੁਹਾਨੂੰ ਇਸ ਸਵਾਲ ਦਾ ਜਵਾਬ ਮਿਲ ਜਾਵੇਗਾ। ਇਸ ਵੀਡੀਓ ਨੂੰ ਬੱਚਿਆਂ ਨਾਲ ਸਾਂਝਾ ਜ਼ਰੂਰ ਕਰਿਓ ਤਾਂ ਕਿ ਸਾਡੇ ਬੱਚੇ ਇਤਿਹਾਸ ਨਾਲ ਜੁੜ ਸਕਣ। ਸੋ ਇਸ ਸਵਾਲ ਦਾ ਸਹੀ ਜਵਾਬ ਹੈ ਜੀ, ਭਾਈ ਤਾਰੂ ਸਿੰਘ ਜੀ ਦੇ ਪਿਤਾ ਜੀ ਦਾ ਨਾਮ ਸੀਗਾ ਭਾਈ ਜੋਤ ਸਿੰਘ ਜੀ ਅਤੇ ਮਾਤਾ ਜੀ ਦਾ ਨਾਮ ਸੀਗਾ ਮਾਤਾ ਧਰਮ ਕੌਰ ਜੀ। ਜਾਣਕਾਰੀ ਵਧੀਆ ਲੱਗੇ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ।